ਅੰਤ ਭਲੇ ਦਾ ਭਲਾ ਇੱਕ ਅਜਿਹੀ Punjabi Kahani ਜੋ ਜ਼ਿੰਦਗੀ ਬਦਲ ਦੇਵੇਗੀ। Punjabi Moral Story। ਕਹਿੰਦੇ ਨੇ ਭਾਈ, ਜਿਹੜਾ ਹੋਰਾਂ ਨਾਲ ਭਲਾ ਕਰਦਾ ਹੈ, ਰੱਬ ਉਸ ਦੇ ਨਾਲ ਕਦੇ ਮਾੜਾ ਨਹੀਂ ਕਰਦਾ। ਪਰ ਕਈ ਵਾਰ ਸਮਾਂ ਇਹ ਗੱਲ ਸਾਬਤ ਕਰਨ ਲਈ ਥੋੜ੍ਹੀ ਦੇਰ ਲਾ ਦਿੰਦਾ ਹੈ। ਪਿੰਡ ਦਾ ਇੱਕ ਸਧਾਰਨ ਕਿਸਾਨ ਸੀ, ਨਾਮ ਸੀ ਗੁਰਮੁਖ ਸਿੰਘ। ਮਿਹਨਤੀ, ਸੱਚਾ ਤੇ ਦਿਲ ਦਾ ਚੰਗਾ। ਜਿਸ ਦੇ ਘਰ ਕੋਈ ਮਾੜਾ ਸਮਾਂ ਆਉਂਦਾ, ਗੁਰਮੁਖ ਸਭ ਤੋਂ ਪਹਿਲਾਂ ਮਦਦ ਲਈ ਖੜ੍ਹਾ ਹੁੰਦਾ। ਇੱਕ ਦਿਨ ਪਿੰਡ ਵਿੱਚ ਮੇਲਾ ਸੀ। ਗੁਰਮੁਖ ਨੇ ਆਪਣਾ ਬਲਦ ਕਿਸੇ ਗਰੀਬ ਨੂੰ ਦੇ ਦਿੱਤਾ ਤਾਂ ਜੋ ਉਹ ਆਪਣੀ ਖੇਤੀ ਕਰ ਸਕੇ। ਲੋਕਾਂ ਨੇ ਹੱਸ ਕੇ ਕਿਹਾ, "ਇੰਨਾ ਭੋਲਾਪਣ ਵੀ ਚੰਗਾ ਨਹੀਂ ਹੁੰਦਾ, ਗੁਰਮੁਖ ਸਿਆਂ। ਦੁਨੀਆ ਸਿਰਫ਼ ਲੈਂਦੀ ਏ, ਦਿੰਦੀ ਨਹੀਂ।" ਪਰ ਗੁਰਮੁਖ ਨੇ ਮੁਸਕਰਾ ਕੇ ਕਿਹਾ, "ਜਿੱਥੇ ਮਨੁੱਖ ਦਿੰਦਾ ਹੈ, ਉੱਥੇ ਰੱਬ ਵਧਾ ਦਿੰਦਾ ਏ।" ਕੁਝ ਮਹੀਨੇ ਬਾਅਦ ਗੁਰਮੁਖ ਦੀ ਫ਼ਸਲ ਸੁੱਕ ਗਈ। ਘਰ ਵਿੱਚ ਕੰਗਾਲੀ ਆ ਗਈ। ਜਿਨ੍ਹਾਂ ਦੀ ਉਸਨੇ ਮਦਦ ਕੀਤੀ, ਉਹ ਹੁਣ ਮੂੰਹ ਮੋੜ ਗਏ। ਗੁਰਮੁਖ ਰਾਤ ਨੂੰ ਰੱਬ ਅੱਗੇ ਬੈਠ ਹੋਇਆ, "ਹੇ ਵਾਹਿਗੁਰੂ, ਮੈਂ ਤਾਂ ਸਿਰਫ਼ ਚੰਗਾ ਕੀਤਾ, ਮੇਰੇ ਨਾਲ ਇਹ ਕਿਉਂ ਹੋਇਆ?" ਅਗਲੇ ਦਿਨ ਇੱਕ ਪਰਦੇਸੀ ਬੰਦਾ ਪਿੰਡ ਵਿੱਚ ਆਇਆ। ਉਸਨੇ ਗੁਰਮੁਖ ਤੋਂ ਪਾਣੀ ਮੰਗਿਆ। ਗੁਰਮੁਖ ਨੇ ਖੁਸ਼ੀ ਨਾਲ ਉਸ ਨੂੰ ਪਾਣੀ ਪਿਲਾਇਆ, ਰੋਟੀ ਖਵਾਈ। ਜਦ ਉਹ ਜਾਣ ਲੱਗਾ ਤਾਂ ਕਿਹਾ, "ਤੂੰ ਮੇਰੀ ਜ਼ਿੰਦਗੀ ਬਚਾਈ ਹੈ। ਮੈਂ ਸ਼ਹਿਰ ਦਾ ਵਪਾਰੀ ਹਾਂ। ਤੇਰੇ ਲਈ ਇਹ ਖੇਤ ਖਰੀਦ ਲਏ ਤੇ ਜਦੋਂ ਮਾਲ ਵੇਚਾਂਗਾ, ਅੱਧਾ ਨਫ਼ਾ ਤੇਰਾ।" ਕੁਝ ਹੀ ਮਹੀਨਿਆਂ ਵਿੱਚ ਗੁਰਮੁਖ ਦਾ ਘਰ ਮੁੜ ਰੋਸ਼ਨ ਹੋ ਗਿਆ। ਉਹ ਲੋਕ ਜੋ ਪਹਿਲਾਂ ਹੱਸਦੇ ਸਨ, ਹੁਣ ਉਹ ਕਹਿੰਦੇ ਸਨ, "ਸੱਚੀ ਗੱਲ ਹੈ, ਅੰਤ ਭਲੇ ਦਾ ਭਲਾ।" ਮੋਰਲ ਸਿੱਖਿਆ: ਜ਼ਿੰਦਗੀ ਵਿੱਚ ਭਲਾਈ ਕਰਨ ਵਾਲਾ ਕਦੇ ਹਾਰਦਾ ਨਹੀਂ। ਸਮਾਂ ਲੱਗਦਾ ਹੈ, ਪਰ ਰੱਬ ਹਰ ਭਲਾਈ ਦਾ ਬਦਲਾ ਜ਼ਰੂਰ ਦਿੰਦਾ ਹੈ। ਦੋਸਤੋ, ਜੇ ਕਹਾਣੀ ਚੰਗੀ ਲੱਗੀ ਹੋਵੇ ਤਾਂ ਇੱਕ ਲਾਈਕ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਕਿ ਅਗਲੀ ਵਾਰ ਕਿਹੜੀ ਕਹਾਣੀ ਸੁਣਨੀ ਚਾਹੁੰਦੇ ਹੋ। ਵੀਡੀਓ ਨੂੰ ਸ਼ੇਅਰ ਕਰਿਓ ਆਪਣੇ ਦੋਸਤਾਂ ਨਾਲ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤਾਂ ਜੋ ਹਰ ਨਵੀਂ ਮੋਰਲ ਸਟੋਰੀ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚੇ।